ਪੱਗ ਨਾਲ ਮੈਨੂੰ ਬਹੁਤ ਪਿਆਰ ਹੈ, ਹਨਾ, ਤੇ ਮੈਨੂੰ ਐ ਸੀਗਾ ਕਿ ਮੈਂ ਪੱਗ ਵਾਲਾ ਕਰੈਕਟਰ ਕਰਾਂ। ਸੰਦੀਪ ਸਰ ਕਹਿੰਦੇ ਕਿ ਯਾਰ, ਜੋ ਤੇਰਾ ਕਰੈਕਟਰ ਹੈ, ਜੋ ਸੰਗਰਾਮ ਸਿੰਘ ਦਾ ਕਰੈਕਟਰ ਹੈ, ਉਹ ਪਗੜੀ ਕੇ ਸਾਥ ਨਹੀਂ ਠੀਕ ਰਹੇਗਾ। ਇੱਕ ਸੀਨ ਕਰਨਾ ਸੀ, ਮੈਂ ਉਹਨਾਂ ਦੇ ਮੋਢੇ ਤੇ ਹੱਥ ਰੱਖਣਾ ਸੀ, ਤਾਂ ਮੇਰੇ ਵਾਸਤੇ ਵੱਡੀ ਗੱਲ ਸੀ, ਮਤਲਬ ਕਿ ਰਣਬੀਰ ਕਪੂਰ ਦੇ ਮੋਢੇ ਤੇ ਹੱਥ ਰੱਖਣਾ। ਮੈਂ ਥੋੜਾ ਹੈਜ਼ੀਟੇਟ ਕਰ ਰਿਹਾ ਸੀ ਤੇ ਮੈਨੂੰ ਸਰ ਕਹਿੰਦੇ ਕਿ ਹਾਂ ਵੀ ਕਿ ਸੰਗਰਾਮ, क्या बात हो गई, तू हेजिटेट क्यों कर रहा है? मैं, सर, आपके कंधे पे हाथ रखना मेरे लिए बड़ी बात है। तो वो कहते, नहीं, ऐसा नहीं है, तू कर, कोई बात नहीं। ਤੇ ਮੈਂ ਰਿਅਲਾਈਜ਼ ਕੀਤਾ, ਮੈਂ ਕਿਹਾ ਯਾਰ, ਐਵੇਂ ਨਹੀਂ ਬੰਦਾ ਸੁਪਰਸਟਾਰ ਹੈਗਾ, ਹਨਾ, ਇੰਨੀ ਮਿਹਨਤ ਕਰਦੇ ਨੇ, ਸੋ ਇੰਨੀ ਅੱਛੀ ਫਿਜ਼ੀਕ ਮੇਨਟੇਨ ਕਰਕੇ ਰੱਖਣੀ, ਹਨਾ। ਸੋ ਮੇਰੇ ਤੋਂ ਵੱਡੇ ਨੇ ਉਹ ਏਜ ਵਾਈਜ਼, ਬਟ ਮੈਂ ਉੱਥੋਂ ਇੰਸਪਾਇਰ ਹੋਇਆ ਸੀ।
ਟਰਬਨ ਵਾਲੀ ਲੁੱਕ 'ਚ ਕੋਈ ਡਿਮਾਂਡ ਨਹੀਂ ਕੀਤੀ ਤੁਹਾਨੂੰ?
ਨਹੀਂ, ਐਕਚੁਅਲੀ ਮੈਂ ਗੱਲ ਕੀਤੀ ਸੀ ਉਹਨਾਂ ਨਾਲ ਕਿ ਸਰ, ਮੈਂ ਟਰਬਨ, ਕਿਉਂਕਿ ਮੈਨੂੰ ਐ ਸੀਗਾ ਕਿ ਜਿੰਨੇ ਭਰਾ ਨੇ ਸਾਰੇ ਟਰਬਨ ਵਾਲੇ ਨੇ, ਹਨਾ, ਸੋ ਪੱਗ ਨਾਲ ਮੈਨੂੰ ਬਹੁਤ ਪਿਆਰ ਹੈ, ਹਨਾ, ਤੇ ਮੈਨੂੰ ਐ ਸੀਗਾ ਕਿ ਮੈਂ ਪੱਗ ਵਾਲਾ ਕਰੈਕਟਰ ਕਰਾਂ। ਤੋ ਸੰਦੀਪ ਸਰ ਕਹਿੰਦੇ ਕਿ ਯਾਰ, ਜੋ ਤੇਰਾ ਕਰੈਕਟਰ ਹੈ, ਜੋ ਸੰਗਰਾਮ ਸਿੰਘ ਦਾ ਕਰੈਕਟਰ ਹੈ, ਉਹ ਪਗੜੀ ਕੇ ਸਾਥ ਨਹੀਂ ਠੀਕ ਰਹੇਗਾ। ਤੋ ਉਹਨਾਂ ਨੇ ਕਹਾ, ਲਾਈਕ ਉਹਨਾਂ ਨੇ ਕਿਹਾ ਕਿ ਹਾਂ, ਠੀਕ ਹੈ, ਕਿ ਇਹੀ ਚੀਜ਼ ਠੀਕ ਰਹੂਗੀ। ਹਾਂਜੀ।
ਰਣਬੀਰ ਦੇ ਮੂਹਰੇ ਜਦੋਂ ਪਹਿਲੀ ਵਾਰ ਗਏ ਔਰ ਉਹ ਸੀਨ ਕਰਨਾ ਸੀ, ਇੱਕ ਰੋਬ ਜਿਹਾ ਪਾ ਕੇ ਗੱਲ ਕਰਨੀ ਸੀ, ਤਾਂ ਉਦੋਂ ਥੋੜਾ ਅਨਕੰਫਰਟੇਬਲ ਜਾਂ ਥੋੜਾ ਡਰ ਜਿਹਾ ਲੱਗਿਆ ਸੀ?
ਨਹੀਂ, ਐਕਚੁਅਲੀ ਹਾਂ, ਥੋੜ੍ਹੀਆਂ ਜਿਹੀਆਂ ਚੀਜ਼ਾਂ ਤਾਂ ਹੁੰਦੀਆਂ ਹੀ ਨੇ ਜੀ। ਤੁਸੀਂ ਐਡੇ ਵੱਡੇ ਮਤਲਬ ਕਿ ਸਟਾਰ ਨਾਲ, ਅਸੀਂ ਤਾਂ ਪਹਿਲਾਂ ਹੀ ਪਿਕਚਰ, ਸੰਦੀਪ ਸਰ ਨੇ ਪਹਿਲਾਂ ਹੀ ਪੋਸਟਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਦਾ ਸੁਪਰਸਟਾਰ ਰਣਬੀਰ ਕਪੂਰ, ਹੈ ਨਾ। ਅਤੇ ਵੈਸੇ ਵੀ ਮੈਂ ਚਲੋ ਫਰੋਮ ਅਸੀਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਉਦੋਂ ਤੋਂ ਉਹਨਾਂ ਦਾ ਫੈਨ ਆ, ਰਣਬੀਰ ਸਰ ਦਾ, ਅਤੇ ਬਹੁਤ ਸਾਰੀਆਂ ਪਿਕਚਰਸ ਦੇਖੀਆਂ ਨੇ। ਰੌਕ ਸਟਾਰ ਸਾਡੀ ਬਹੁਤ ਵਧੀਆ ਪਿਕਚਰ ਰਹੀ ਹੈ, ਯੂਨੀਵਰਸਿਟੀ ਦੇ ਵਿੱਚ ਬਹੁਤ ਦੇਖਦੇ ਰਹੇ ਹਾਂ, ਹੈ ਨਾ, ਅਤੇ ਉੱਦਾਂ ਦੀਆਂ ਫੀਲਿੰਗਾਂ ਲੈਣੀਆਂ, ਹੈ ਨਾ ਜੀ। ਅਤੇ ਜਦੋਂ ਫਸਟ ਟਾਈਮ, ਫਸਟ ਟਾਈਮ ਨਹੀਂ ਸੀ ਉਹ, ਜਦੋਂ ਸਾਡਾ ਪੰਜਾਬ ਸ਼ਡਿਊਲ ਚੱਲ ਰਿਹਾ ਸੀ ਅਤੇ ਉਦੋਂ ਅਸੀਂ ਚੱਲ ਰਹੇ ਸੀਗੇ, ਉਦੋਂ ਕੀ ਹੋਇਆ ਕਿ ਜਦੋਂ ਲਾਈਕ ਸੀਨ ਕਰਨਾ ਸੀ, ਮੈਂ ਉਹਨਾਂ ਦੇ ਮੋਢੇ 'ਤੇ ਹੱਥ ਰੱਖਣਾ ਸੀ, ਤਾਂ ਮੇਰੇ ਵਾਸਤੇ ਵੱਡੀ ਗੱਲ ਸੀ ਕਿ ਸੰਦੀਪ ਮਤਲਬ ਕਿ ਰਣਬੀਰ ਕਪੂਰ ਦੇ ਮੋਢੇ 'ਤੇ ਹੱਥ ਰੱਖਣਾ। ਸੋ ਮੈਂ ਥੋੜ੍ਹਾ ਹੈਜ਼ੀਟੇਟ ਕਰ ਰਿਹਾ ਸੀ ਅਤੇ ਮੈਨੂੰ ਸਰ ਕਹਿੰਦੇ ਕਿ ਹਾਂ ਵੀ ਕਿ ਸੰਗਰਾਮ, क्या बात हो गई, तू हेजिटेट क्यों कर रहा है? मैं, सर, आपके कंधे पे हाथ रखना मेरे लिए बड़ी बात है। तो वो कहते, नहीं, ऐसा नहीं है, तू कर, कोई बात नहीं। तो ऐसा ਮਤਲਬ ਕਿ ਇਹੋ ਜਿਹੇ ਇੰਸੀਡੈਂਟ ਬਹੁਤ ਹੋਏ, ਛੋਟੀਆਂ ਛੋਟੀਆਂ ਚੀਜ਼ਾਂ ਸੰਦੀਪ ਸਰ ਨਾਲ ਅਤੇ ਬਾਕੀ ਹੋਰ ਆਰਟਿਸਟ ਨਾਲ ਕਾਫੀ ਚੀਜ਼ਾਂ ਹੋਈਆਂ ਜੀ।
ਸਭ ਤੋਂ ਬੈਸਟ ਕੀ ਮੈਮਰੀ ਹੈ ਰਣਬੀਰ ਦੇ ਨਾਲ ਤੁਹਾਡੀ?
ਮੈਂ ਰਣਬੀਰ ਸਰ ਨਾਲ ਮੇਰੀ ਫਸਟ ਵਧੀਆ ਮੈਮਰੀ ਸੀ ਜਿਸ ਦਿਨ ਸਾਡਾ ਐਕਸ਼ਨ ਸੀਕੁਅਲ ਚੱਲ ਮਤਲਬ ਕਿ ਐਕਸ਼ਨ ਦੀਆਂ ਰਿਹਰਸਲਸ ਚੱਲ ਰਹੀਆਂ ਸੀ, ਉਦੋਂ ਹਜੇ ਸਾਡਾ ਸ਼ੂਟ ਨਹੀਂ ਸੀ ਸਟਾਰਟ ਹੋਇਆ। ਸੋ ਲਾਈਕ ਮੈਂ ਸਾਡੀ ਸਰ ਆਏ, ਐਕਸ਼ਨ ਜਦੋਂ ਰਿਹਰਸਲ ਚੱਲ ਰਹੀ ਸੀ ਅਤੇ ਰਣਬੀਰ ਸਰ ਆਏ ਅਤੇ ਸਾਰਿਆਂ ਨਾਲ ਇੰਟਰੋਡਿਊਸ ਹੋ ਰਹੇ ਸੀ। ਸਾਰੇ ਕਹਿ ਰਹੇ ਸੀਗੇ ਕਿ ਹਾਂ ਵੀ ਕਿ ਲਾਈਕ ਮੈਂ ਇੱਦਾਂ ਇੱਦਾਂ ਸਾਰਿਆਂ ਦੇ ਨਾਮ ਵਗੈਰਾ, ਮੈਨੂੰ ਕਹਿੰਦੇ ਕਿ ਤੁਹਾਡਾ ਨਾਮ, ਮੈਂ ਕਿਹਾ ਜੀ ਡੈਵੀ ਗਰੇਵਾਲ। ਕਹਿੰਦੇ ਕਿਆ ਡੈਵਲ? ਮੈਂ ਕਿਹਾ ਨਹੀਂ ਸਰ, ਡੈਵੀ, ਹੈ ਨਾ। ਸੋ ਲਾਈਕ ਮੈਂ ਉਹਨਾਂ ਨੂੰ ਜਦੋਂ ਦੇਖਿਆ ਕਿ ਵਾਕਈ ਮਤਲਬ ਕਿ ਲਾਈਕ ਉਹਨਾਂ ਦੀ ਫਿਜ਼ੀਕ ਵਾਈਜ਼, ਮਤਲਬ ਕਿ ਫਿਟਨੈਸ ਵਾਈਜ਼, ਮੈਂ ਲਾਈਕ ਉੱਥੋਂ ਇੰਸਪਾਇਰ ਹੋਇਆ। ਮੈਂ ਕਿਹਾ ਯਾਰ, ਅੰਦਰਲੀ ਫੀਲਿੰਗ ਹੁੰਦੀ ਹੈ ਹਨਾ, ਤੁਸੀਂ ਦੱਸ ਨਹੀਂ ਸਕਦੇ ਕਿਸੇ ਨੂੰ ਹਨਾ। ਤੇ ਮੈਂ ਰਿਅਲਾਈਜ਼ ਕੀਤਾ, ਮੈਂ ਕਿਹਾ ਯਾਰ ਐਵੇਂ ਨਹੀਂ ਬੰਦਾ ਸੁਪਰਸਟਾਰ ਹੈਗਾ ਹਨਾ, ਇੰਨੀ ਮਿਹਨਤ ਕਰਦੇ ਨੇ, ਸੋ ਇੰਨੀ ਅੱਛੀ ਫਿਜ਼ੀਕ ਮੇਨਟੇਨ ਕਰਕੇ ਰੱਖਣੀ ਹਨਾ। ਸੋ ਮੇਰੇ ਤੋਂ ਵੱਡੇ ਨੇ ਉਹ ਏਜ ਵਾਈਜ਼, ਬਟ ਮੈਂ ਉੱਥੋਂ ਇੰਸਪਾਇਰ ਹੋਇਆ ਸੀ, ਇੰਸਪਾਇਰ ਵੀ ਹੋਇਆ ਤੇ ਮੈਨੂੰ ਸਭ ਤੋਂ ਅੱਛੀ ਚੀਜ਼ ਉਹ ਲੱਗੀ ਸੀ, ਉਹਨਾਂ ਨੇ ਟਰੈਕ ਸੂਟ ਪਾਇਆ ਹੋਇਆ ਸੀ। ਮੈਂ ਕਿਹਾ ਯਾਰ ਹਾਂ, ਜੇ ਲਾਈਕ ਪਰਮਾਤਮਾ ਮੇਰੇ 'ਤੇ ਕਿਰਪਾ ਕਰੇ ਤਾਂ ਮੈਂ ਆਪਣੇ ਆਪ ਨੂੰ ਇਸ ਹਿਸਾਬ ਨਾਲ ਆਪਣੇ ਆਪ ਨੂੰ ਡੈਡੀਕੇਟਲੀ ਵਰਕ ਕਰੂੰਗਾ। ਸੋ ਮੈਨੂੰ ਸਭ ਤੋਂ ਅੱਛਾ ਮੂਮੈਂਟ ਮੇਰੇ ਵਾਸਤੇ ਸਭ ਤੋਂ ਪਹਿਲਾਂ ਉਹ ਸੀ ਜਦੋਂ ਮੈਂ ਉਹਨਾਂ ਨੂੰ ਮਿਲਿਆ ਸੀ।